ਤੇਰੇ ਦਰ ਉੱਤੇ ਦਾਤਿਆ ਮੈਂ ਸੀਸ ਹੈ ਨਵਾ ਕੇ, ਦੋਵੇਂ ਹੱਥ ਜੋੜ ਦਾਤਿਆ ਮੈਂ ਗਲ ਪੱਲਾ ਪਾ ਕੇ। ਕਰੋ ਕਿਰਪਾ ਦਾਤਾ ਜੀ ਲੜ ਆਪਣੇ ਲਗਾ ਕੇ, ਕਰੋ ਕਿਰਪਾ ਦਾਤਾ ਜੀ ਲੜ ਆਪਣੇ ਲਗਾ ਕੇ। ਬਾਣੀ ਸੁਣ ਕੇ ਮੈਂ ਦਿਲ 'ਚ ਵਸਾਵਾਂ, ਦਾਸ ਤੇ ਮਿਹਰ ਕਰਨੀ। ਨਾਮ ਉਠਦਿਆਂ ਬਹਿੰਦਿਆਂ ਧਿਆਵਾਂ, ਦਾਸ ਤੇ ਮਿਹਰ ਕਰਨੀ। ਮੈਂ ਹਾਂ ਪਾਪੀ ਗੁਨਾਹਗਾਰ, ਤੂੰ ਹੈ ਬਖਸ਼ਣਹਾਰ। ਤੇਰੇ ਆ ਗਿਆ ਦਵਾਰ, ਮੇਰਾ ਕਰੋ ਜੀ ਉਧਾਰ। ਤੇਰੇ ਆ ਗਿਆ ਦਵਾਰ, ਮੇਰਾ ਕਰੋ ਜੀ ਉਧਾਰ। ਲੜ ਆਪਣੇ ਤੁਸੀਂ ਜੀ ਲਗਾ ਲੋ, ਭਵ ਸਾਗਰ ਚੋਂ ਦਾਤਿਆ। ਬੇੜੀ ਡੁੱਬਦੀ ਨੂੰ ਆਣ ਕੇ ਬਚਾ ਲੋ, ਭਵ ਸਾਗਰ ਚੋਂ ਦਾਤਿਆ। ਕਈ ਡੁੱਬਦੇ ਪਾਪੀ ਤਾਰੇ ਨੇ, ਜੋ ਦਰ ਤੇਰੇ ਤੇ ਆਏ ਨੇ। ਕਈ ਡੁੱਬਦੇ ਪਾਪੀ ਤਾਰੇ ਨੇ, ਜੋ ਦਰ ਤੇਰੇ ਤੇ ਆਏ ਨੇ। ਕੌਡੇ ਰਾਖਸ ਬਲੀ ਕੰਧਾਰੀ ਜੇ, ਕਈ ਸਿੱਧੇ ਰਾਹੇ ਪਾਏ ਨੇ। ਠਾਰ ਦਿੱਤਾ ਤਪ ਦਾ ਕੜਾਹ ਕੌਡੇ ਰਾਖਸ ਦਾ, ਠਾਰ ਦਿੱਤਾ ਤਪ ਦਾ ਕੜਾਹ ਕੌਡੇ ਰਾਖਸ ਦਾ। ਮੁਖੋਂ ਸਤਨਾਮ ਵਾਹਿਗੁਰੂ ਜਪਾ ਕੇ, ਮੇਰਾ ਵੀ ਬੇੜਾ ਪਾਰ ਕਰ ਦੋ ਦਾਤਾ। ਆਪਣੇ ਚਰਨੀ ਲਗਾ ਕੇ, ਮੇਰਾ ਵੀ ਬੇੜਾ ਪਾਰ ਕਰ ਦੋ। ਮੈਂ ਭਰਿਆ ਨਾਲ ਗੁਨਾਹਾਂ ਦੇ ਦਾਤਾ, ਨਿਗਰਾਹ ਮਿਹਰ ਦੀ ਮਾਰੋ ਜੀ। ਮੈਂ ਭਰਿਆ ਨਾਲ ਗੁਨਾਹਾਂ ਦੇ ਦਾਤਾ, ਨਿਗਾਹ ਮਿਹਰ ਦੀ ਮਾਰੋ ਜੀ। ਜਿਵੇਂ ਅਜੈ ਮੱਲ ਨੂੰ ਤਾਰਿਆ ਸੀ, ਮੈਨੂੰ ਵੀ ਦਾਤਾ ਤਾਰੋ ਜੀ।
ਜਿਵੇਂ ਅਜੈ ਮੱਲ ਨੂੰ ਤਾਰਿਆ ਸੀ, ਮੈਨੂੰ ਵੀ ਦਾਤਾ ਤਾਰੋ ਜੀ। ਰੋਸ਼ਨਪੁਰੀ ਹੈ ਤੇਰੇ ਦਰ ਉੱਤੇ ਆਇਆ, ਰੋਸ਼ਨਪੁਰੀ ਹੈ ਤੇਰੇ ਦਰ ਉੱਤੇ ਆਇਆ। ਦੋਵੇਂ ਹੱਥ ਜੋੜ ਸੀਸ ਮੈਂ ਨਵਾਵਾਂ, ਦਾਤਾ ਜੀ ਤੁਸੀਂ ਮਿਹਰ ਕਰੇ ਦੋ। ਨਾਮ ਉਠਦਿਆਂ ਬਹਿੰਦਿਆਂ ਧਿਆਵਾਂ, ਦਾਤਾ ਜੀ ਤੁਸੀਂ ਮਿਹਰ ਕਰੇ ਦੋ।